ਵਧੀਆ ਵਾਹ ਲੱਗ ਗਿਆ।
ਬਹੁਤ ਖੁਸ਼ੀ ਹੋਈ।
ਬੰਦ ਕਰੀ, ਬੰਦ ਕਰੀ।
ਬੰਦ ਨਹੀਂ ਕਰਨਾ ਹੀ ਦੱਸ, ਆਈਂ ਦੱਸ ਪਹਿਲਾਂ।
ਕਿ ਬੰਦ ਕਰ ਦੇ ਯਾਰ, ਤੂੰ ਬੰਦ ਕਰਨਾ ਕਾ ਬਾਈ ਮੈਂ ਕਰ ਕਰਦੇ ਮੈਂ ਬੰਦ ਕਰ ਕੱਲ ਤੋਂ ਬਾਲੀ ਘੰਟੇ ਕੱਲ ਤੋਂ ਬਾਲੀ ਲੱਗ ਰਹੀ ਕਾ।
ਨਾ ਬੰਦ ਨਹੀਂ ਕਰਨੀ। ਲੇਖ ਹੀ ਸੁਣਾਈ ਜਾਂਦੇ ਤੁਸੀਂ, ਤਰਬੂਜ ਕੇ ਫਾਇਦੇ ਹੋਤੇ ਹੈ। ਠੀਕ ਹੈ ਵੀ, ਚੱਕ ਦੇ ਫੱਟੇ। ਹੋਰ
ਵਧੀਆ ਵਧੀਆ ਵਧੀਆ।
ਸਫਾਈ ਕਰ ਰਹੇ ਇਹਦੀ ਕਿ ਕੁਝ ਹੋਰ ਬਣਨਾ?
ਹਾਂ, ਸਫਾਈ ਨਾ ਨਾ, ਸਫਾਈ ਕਰਨੀ, ਫਿਰ ਪਾਣੀ ਜਿਹਾ ਕਢਾ ਕੇ ਨਾ
ਮੈਂ ਤਾਂ ਆਖਿਆ ਜੀ park ਪੁਰਕ ਬਣਾਓ ਯਾਰ।
ਕਰਨਗੇ ਜਿਹੜਾ ਕੁਛ ਕਰਨਗੇ।
ਹਾਂ, ਕੋਈ ਨਾਲੇ ਸੈਰ ਸੂਰ ਕਰ ਲੈਂਦਾ ਬੰਦਾ।
ਵਧੀਆ, ਹਾਂ।
ਅੱਖ 'ਚ ਵੱਜੂਗੀ ਇਹ।
ਆ ਕੱਢ ਦੇ ਕੰਧਾਂ ਕਰਦੇ ਕਰ ਤੂੰ ਪੂਰੇ ਨੂੰ ਫਿਰ ਪੂਰਾ ਨਾ ਆਖਿਆ ਕਰਨਗੇ ਲੋਕ।
ਹਾਂ,
तरबूज इतना फायदेमंद फल है, ये आपके शरीर को हाइड्रेटेड रखता है, यानी शरीर में नमी रखता है।
ਸੁਣਦੇ ਫਾਇਦੇ ਤੈਨੂੰ ਹੁਣ ਪਤਾ ਲੱਗਿਆ ਉਹਦਾ?
ਠੀਕ
ਯਾਰ ਚਾਹ ਚੁੱਪੀ ਕਿਉਂ ਨਹੀਂ ਚੰਗੀ ਤਰ੍ਹਾਂ। ਬੜੀ ਮੈਚਿੰਗ ਕਰੀ ਅੱਜ ਉਹਨਾਂ ਨੇ ਨਿੱਕਰਾਂ ਦੀ ਵੀ ਤੇ ਸ਼ਰਟਾਂ ਦੀ ਵੀ। ਅੱਜ ਲੱਗਦੇ ਪਿਆ ਪੁੱਤ ਜਮਾ ਪੂਰੇ ਹਨਾ, ਕੱਪੜੇ ਤਾਂ ਉਹਨੇ ਇੱਕੋ ਜਿਹੇ ਪਾ ਰੱਖੇ ਆ। ਆਹ ਪੰਛੀ ਦੱਸੋ ਕਿਹੜਾ ਹੈ? ਤੇ ਮੇਰੇ ਵੱਲੋਂ ਸਾਬਦੀਪ ਨੂੰ ਜਨਮ ਦਿਨ ਦੀਆਂ ਬਹੁਤ ਸਾਰੀਆਂ ਵਧਾਈਆਂ। ਦਿਨ ਖੜੇ ਆ ਜੇ ਮੀਂਹ ਤਾਂ ਵਧੀਆ, ਨਹੀਂ ਤਾਂ ਫਿਰ ਰਾਤ ਨੂੰ ਮੱਛਰ ਵੀ ਖਾਊਗਾ ਤਾਂ ਲਾਈਟ ਵੀ ਜਾਊਗੀ।
Sahibdeep, happy birthday.
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਚੱਲ ਰਹੀ ਹੈ ਹਵਾ ਤੇ ਮੌਸਮ ਖਰਾਬ ਹੋ ਸਕਦਾ ਕਿਸੇ ਵੀ ਵਕਤ। ਕਈ ਥਾਵਾਂ ਦੱਸੀ ਜਾਂਦੇ ਆ ਮੀਂਹ ਪਈ ਜਾਂਦਾ। ਬਾਕੀ ਵੇਖੋ ਰੇਤਾ ਵੀ ਉੱਡ ਰਿਹਾ ਤੇ ਵੇਖਦੇ ਆ ਮੌਸਮ ਕੀ ਕਹਿੰਦਾ ਕੀ ਨਹੀਂ ਕਹਿੰਦਾ। ਦਿਨ ਖੜੇ ਆ ਜੇ ਮੀਂਹ ਤਾਂ ਵਧੀਆ, ਨਹੀਂ ਤਾਂ ਫਿਰ ਰਾਤ ਨੂੰ ਮੱਛਰ ਵੀ ਖਾਊਗਾ ਤਾਂ ਲਾਈਟ ਵੀ ਜਾਊਗੀ। ਵੇਖਦੇ ਆ ਕੀ ਬਣਦਾ। ਚਾਚਾ ਘੁੱਲ ਗਿਆ ਆ ਗਿਆ ਜੇ।
ਕੀ ਹਾਲ ਆ ਜੀ?
ਵਧੀਆ, ਕਿੱਦਾਂ ਚੱਲ ਪਏ?
ਖੇਤ ਹਲ ਫੇਰਦੇ।
ਅੱਛਾ, ਹੋਰ
ਹਾਂਜੀ, ਵਧੀਆ ਵਧੀਆ।
ਹੌਲੀ ਭਰਾਵਾ ਹੌਲੀ, ਵਧਾਈਆਂ ਤੈਨੂੰ ਮੋਬਾਈਲ ਦੀਆਂ, ਮੋਬਾਈਲ ਦੀਆਂ।
ਉਹ ਲਾਈਆਂ
ਤੇਰੀ video ਬਹੁਤ ਚੱਲੀ ਜਾਂਦੀ ਹੈ ਯਾਰ।
ਉਹ ਚੱਲਦੀ ਆ ਆਵੇ ਆਣਾ ਜਮਾ ਓਕੇ।
ਵਾਹ ਬਈ ਵਾਹ, ਸਿਰਾ। ਕਿੰਨੇ ਦਾ ਆਇਆ ਬਈ?
ਮੈਂ ਕਰਾਂ ਇਹ ਰੁਪਿਆ 35,000 ਦਾ।
35,000 ਦਾ।
ਹਾਂ ਹਾਂ, ਵਧੀਆ ਵਾਹ ਲੱਗ ਗਿਆ।
ਬਹੁਤ ਵਧਾਈਆਂ ਤੈਨੂੰ ਯਾਰ, ਬਹੁਤ ਵਧਾਈਆਂ ਤੈਨੂੰ, ਬਹੁਤ ਖੁਸ਼ੀ ਹੋਈ।
ਕਾਈ ਮੈਂ ਬੰਦ ਕਰੀ, ਬੰਦ ਕਰੀ।
ਬੰਦ ਨਹੀਂ ਕਰਨਾ ਹੀ ਦੱਸ, ਆਈਂ ਦੱਸ ਪਹਿਲਾਂ।
ਕਿ ਬੰਦ ਕਰ ਦੇ ਯਾਰ, ਤੂੰ ਬੰਦ ਕਰਨਾ ਕਾ ਬਾਈ ਮੈਂ ਕਰ ਕਰਦੇ ਮੈਂ ਬੰਦ ਕਰ ਕੱਲ ਤੋਂ ਬਾਲੀ ਘੰਟੇ ਕੱਲ ਤੋਂ ਬਾਲੀ ਲੱਗ ਰਹੀ ਕਾ।
ਨਾ ਬੰਦ ਨਹੀਂ ਕਰਨੀ। ਚਲੋ ਬਈ, ਕਿਸੇ ਕਾਰਨ ਕਰਕੇ ਸਾਨੂੰ video ਬੰਦ ਕਰਨੀ ਪੈ ਰਹੀ ਹੈ। ਸਾਡੀ ਗੱਲਬਾਤ ਹੋ ਚੁੱਕੀ ਹੈ,
ਠੀਕ ਆ ਜੀ, ਓਕੇ।
ਗੁਪਤ ਗੱਲ ਸੀ ਬਹੁਤ ਜ਼ਿਆਦਾ। ਚੱਲ ਠੀਕ ਹੈ ਫਿਰ, ਟਾਟਾ। ਮੀਂਹ ਆਉਣ ਵਾਲਾ ਹੈ, ਮੀਂਹ ਆਉਣ ਵਾਲਾ ਹੈ। ਜੁਗਾ ਡਾਊਨ।
ਵਾਹ ਵੀ ਵਾਹ, ਕੀ ਕਰੀ ਜਾਂਦੇ ਹੋ?
ਪੈਪ ਪਾਉਨੇ ਅਸੀਂ ਪੈਪ।
ਕਾਹਦੇ ਵਾਲੀ?
ਪਾਣੀ ਵਾਲੀ, ਛੱਪੜ ਵਿਹਲਾ ਕਰਨਾ।
ਅੱਛਾ, ਕਿਹੜਾ ਆਹ?
ਹਾਂ ਹਾਂ, ਵੱਡਾ।
ਵੈਰੀ ਗੁੱਡ ਯਾਰ। ਸਫਾਈ ਕਰ ਰਹੇ ਇਹਦੀ ਕਿ ਕੁਝ ਹੋਰ ਬਣਨਾ?
ਹਾਂ, ਸਫਾਈ। ਨਾ ਨਾ, ਸਫਾਈ ਕਰਨੀ ਕਿਹੜਾ ਪਾਣੀ ਜਾਂ ਕਢਾ ਕੇ ਨਾ।
ਮੈਂ ਤਾਂ ਆਖਿਆ ਜੀ park ਪੁਰਕ ਬਣਾਓ ਯਾਰ।
ਕਰਨਗੇ ਜਿਹੜਾ ਕੁਛ ਕਰਨਗੇ ਬਸ।
ਹਾਂ, ਕੋਈ ਨਾਲੇ ਸੈਰ ਸ਼ੁਰੂ ਕਰ ਲੈਂਦਾ ਬੰਦਾ।
ਵਧੀਆ, ਹਾਂ ਹਾਂ।
ਇੱਧਰ ਹੀ ਕਰੀ ਜਾਂਦੇ ਕਿ ਇਹ ਵੀ ਸਾਫ਼ ਕਰੀ ਜਾਂਦੇ ਹੋ?
ਹਾਂ, ਇੱਕੋ ਹੀ ਬਸ ਇੱਥੋਂ ਆਹ ਕਰਦੇ ਹਾਂ।
ਠੀਕ ਹੈ, ਠੀਕ ਹੈ। ਹੋਰ ਵਧੀਆ?
ਬਸ ਮੌਜਾਂ ਹੀ।
ਓਕੇ ਕੰਮ ਕਰ।
ਜਮਾ ਓਕੇ।
ਹੋਰ ਰੁਕੇ?
ਵਧੀਆ ਵਧੀਆ, ਆਹ ਸਾਰੇ ਬੂੰਜੀ ਪਟਾਉਣੀ ਭੁੰਗੜ ਵਿੱਚੋਂ ਨਾ।
ਇਹ ਤਾਂ ਪਟਾਉਣੀ ਪਊਗੀ।
ਹਾਂ, ਸਾਰੀ ਪਟਾ ਕੇ ਫਿਰ ਗੰਦ ਵੱਜਦਾ, ਹਾਂ ਉਹ ਵੀ।
ਕਈ ਪਿੰਡਾਂ 'ਚ ਕੇਲੀਆਂ ਸਿੱਟ ਦਿੰਦੇ ਆ ਨਾ, ਉਹ ਵੀ ਗੰਦ ਹੀ ਵੱਜਦਾ। ਐਵੇਂ ਜਾਨਵਰਾਂ ਦਾ ਘਰ ਬਣਦਾ ਯਾਰ।
ਆਹ ਜਾਨਵਰਾਂ ਦਾ ਘਰ ਹੀ ਆ।
ਸੱਪਾਂ ਦਾ ਹੀ ਘਰ ਯਾਰ।
ਹੋਰ ਐਵੇਂ ਜਵਾਕ ਜਵੂਕ ਫਿਰਦੇ ਹੁੰਦੇ ਕੋਲੇ। ਕੀ ਹਾਲ ਹੈ? ਠੀਕ ਹੈ,
ਡੱਗੀ ਹੋਏ ਡੱਗੀ।
Very good. ਤੈਨੂੰ ਹੁਣ ਪਤਾ ਲੱਗਿਆ ਉਹਦਾ?
ਵਾਹ ਨਿਗਾਹ ਹੀ ਹੁਣ ਵੱਜੀ।
ਯਾਰ ਚਾਹ ਚੁੱਪੀ ਕਿਉਂ ਨਹੀਂ ਚੰਗੀ ਤਰ੍ਹਾਂ?
ਡਾਕਟਰ ਚੱਲਿਆ।
ਹਾਂ, ਡਾਕਟਰ ਜਾ ਰਿਹਾ ਕਿਤੇ ਖੇਤ ਵੀ ਬੰਦਾ ਤਾਂ ਕੁਝ ਕਰੀ ਜਾਂਦਾ।
ਹਾਂ।
ਅੱਜ ਕੱਲ੍ਹ ਚੱਲਦੀ ਇੱਕ ਸਨੈਪਚੈਟ, ਜਿਹਦੇ ਨਾਲ ਉਹਦੀ ਮਿੰਟ 'ਚ ਭੇਜ ਦਿੰਦੇ ਸੀ ਆਹ ਕਰੀ ਜਾਂਦੇ ਆ। ਆਹ ਪੰਛੀ ਦੱਸੋ ਕਿਹੜਾ ਹੈ? ਅੱਜ ਤਾਂ ਹਿੰਦੀ ਹੋਕੇ ਵੱਜੀ ਜਾਂਦੇ ਆ ਤਰਬੂਜ ਵਾਲਿਆਂ ਦੇ।
जी हाँ दोस्तों, देर नहीं करना है, जल्दी आना है, जल्दी पाना है, क्योंकि हमको दूसरे गांव भी जाना है।
ਆ ਜਾ, ਜਲਦੀ ਆਣਾ, ਜਲਦੀ ਪਾਣਾ ਹੈ, ਹਮਨੇ ਦੂਸਰੇ ਗਾਂਵ ਵੀ ਜਾਣਾ ਹੈ। ਤਰਬੂਜ ਵਾਲੇ ਲੱਗਦੇ ਰਾਜਸਥਾਨ ਚੋਂ ਆਇਆ ਜਿਵੇਂ। ਫਾਇਦੇ ਵੀ ਦੱਸਦੇ ਆ ਬਈ ਇਹਨੂੰ ਆਦੇ ਮਾਰਕੀਟਿੰਗ। ਮਿੱਠੇ ਮਿੱਠੇ ਤਾਜ਼ੇ ਤਾਜ਼ੇ ਤਰਬੂਜ, ਇੱਕ ਵਾਰ ਖਾਏਗਾ ਬਾਰ ਬਾਰ ਆਏਗਾ।
ये फायदेमंद है, तो देर न करें, चल आए हमारे प्रचार
ਇਹ ਤਾਂ ਪੂਰਾ ਲੇਖ ਹੀ ਸੁਣਾਈ ਜਾਂਦੇ ਤਰਬੂਜ ਤੇ।
मीठे मीठे ताजे ताजे तरबूज।
तरबूज एक मीठा फल है, उसके जे फायदे हैं।
चले जाए, सोचा विचारी न करें, आए और तरबूज खरीद कर ले जाएं, क्योंकि जो खाएगा एक बार वो खरीदेगा बार बार।
ਵਾਹ ਵੀ ਵਾਹ, ਨਵੇਂ ਤਰੀਕੇ ਦਾ ਹੋਕੇ ਸੁਣਿਆ ਮੈਂ ਤਾਂ। ਆਉਂਦੇ ਕਾਤੇ ਐ,
गांव गली मोहल्ले में तरबूज बेचने आए हैं, क्योंकि तरबूज इतना फायदेमंद फल है, ये आपके शरीर को हाइड्रेटेड रखता है, यानी शरीर में नमी रखता है।
ਸੁਣਦੇ ਫਾਇਦੇ?
तो अपने शरीर को स्वस्थ बनाए रखने के लिए जरूर खाएं और अपने शरीर को सेहतमंद बनाएं।
ਵਿੱਚ ਵਿੱਚ ਮਿਊਜ਼ਿਕ ਵੀ ਚਲਾਉਂਦੇ ਨਾਲ ਨਾਲ।
ताजे ताजे मीठे मीठे तरबूज खाने के लिए चले आइए हमारे प्रचार गाड़ी के पास और लेकर जाइए मीठे मीठे ताजे ताजे तरबूज। जो खाएगा एक बार वो आएगा बार बार। तरबूज खाए ऐसा बेकार न जाए पैसा। चले आइए हमारे प्रचार गाड़ी के पास और लेकर जाइए मीठे मीठे ताजे ताजे
ਬੜੇ ਵਧੀਆ ਯਾਰ, ਤੁਸੀਂ ਤਰੀਕੇ ਨਾਲ ਮਸ਼ਹੂਰੀ ਕਰੀ ਜਾਂਦੇ ਹੋ। ਹੈਂ, ਤੁਸੀਂ ਆਏ ਕਿੱਥੋਂ? ਰਾਜਸਥਾਨ ਚੋਂ?
ਨਹੀਂ ਬਣੀ।
ਬਣ ਗਏ ਤੁਸੀਂ? ਹੈਂ, ਮੈਂ ਕਿਹਾ ਰਾਜਸਥਾਨ ਚੋਂ ਆਏ, ਹਿੰਦੀ ਲਈ ਬੈਠੇ ਆ।
ਹਾਂ। ਨਹੀਂ ਨਹੀਂ।
ਅੱਛਾ, ਬੜੀ ਵਧੀਆ ਮਸ਼ਹੂਰੀ, ਨਵੇਂ ਤਰੀਕੇ ਨਾਲ ਵੇਖੀ ਪਹਿਲੀ ਵਾਰੀ। ਖੱਖੜੀ ਤੇ ਤਰਬੂਜ ਹੈ।
ਹਾਂ।
ਕੀ ਰੇਟ ਹੈ?
ਉਹ ਲਾ ਲਾਂਗੇ 15 ਦੇ।
ਕੱਕੜੀ ਦੋਨੇ 15।
15 ਦੇ
ਚੱਲ ਯਾਰ ਵਧੀਆ, ਪਰਮਾਤਮਾ ਦੀ ਕਮਾਈ 'ਚ ਬਰਕਤ ਪਾਉਣ।
ਹੋਰ।
ਮੈਂ ਕਿਹਾ ਮੈਂ ਉੱਥੋਂ ਸੁਣੀ ਤੇਰੇ ਬੋਲੀ ਜਾਂਦੇ ਸੀ ਹਿੰਦੀ 'ਚ, ਅਲੱਗ ਜਿਹੀ ਚੀਜ਼ ਲਾ ਰੱਖੀ ਸੀ।
ਅੱਛਾ, ਇਹ ਨਾ ਫਿਰ ਪਤਾ ਕੀ ਆ, ਇਹ ਵਿੱਚ ਆਉਂਦੇ ਦੂਜਾ ਉੱਧਰ ਰਾਜਸਥਾਨ ਜਾਈਦਾ ਨਾ, ਫਿਰ ਹੋਕਾ, ਫਿਰ ਇੱਥੇ ਹੋਕਾ ਜਿਹਾ ਕੱਢਿਆ ਹੋਇਆ।
ਹਾਂ ਹਾਂ, ਲੇਖ ਹੀ ਸੁਣਾਈ ਜਾਂਦੇ ਤੁਸੀਂ, ਤਰਬੂਜ ਕੇ ਫਾਇਦੇ ਹੋਤੇ ਹੈ। ਠੀਕ ਹੈ ਵੀ, ਚੱਕ ਦੇ ਫਟੇ।
ਚੱਲ।
ਆ ਇੱਧਰ ਲੰਬਰਦਾਰ ਸਾਹਿਬ ਆਏ ਆ, ਦਿਓ ਤਰਬੂਜ ਇਹਨਾਂ ਨੂੰ।
ਰੂਲ ਦੇ ਫਿਰ ਤਾਂ ਮੈਂ ਕਿ ਕਿਤੇ
ਹਾਂ, ਹੋਰ ਠੀਕ ਹੋ ਜੀ?
ਵਧੀਆ।
ਸਿਲੰਡਰ ਵਾਲੀ ਗੱਡੀ ਵੀ ਆ ਗਈ, ਪਹਿਲਾਂ ਤਰਬੂਜ ਵਾਲੇ ਗਏ ਆ। ਤੁਸੀਂ ਵੇਖੋ ਵੀ ਕਿੱਡਾ ਵਧੀਆ ਉਹਨਾਂ ਨੇ ਮਤਲਬ ਹੋਕਾ ਦਿੱਤਾ। ਮੈਂ ਕਿਤੇ ਰਾਜਸਥਾਨ ਚੋਂ ਬੰਦੇ ਆਏ ਆ, ਪਰ ਸੀ ਸਾਡੇ ਨਾਲ ਹੀ ਪਿੰਡ ਇੱਥੇ ਮਣੀਆਂ ਵਾਲਾ, 4-5 ਕਿਲੋਮੀਟਰ ਦੂਰ, ਉੱਥੋਂ ਆਏ ਸੀਗੇ। ਬਾਕੀ ਇਹ ਤੋਂ ਬਾਅਦ ਮੈਂ ਜਾਣਾ ਜੀ ਲੰਬੀ ਪਹਿਲਾਂ, ਫਿਰ ਜਾਣਾ ਡੱਬ ਵਾਲੀ। ਤੇ ਇੱਕ ਅੱਜ ਹੈਗਾ ਜੀ ਸਾਡੇ ਸਾਹਿਬਦੀਪ ਦਾ ਜਨਮ ਦਿਨ, ਛੋਟੇ ਭਰਾ ਦਾ। ਤੇ ਉਹਦਾ ਮੈਨੂੰ ਫੋਨ ਤਾਂ ਆਇਆ ਸੀ ਵੀ ਆ ਜੀ, ਫੋਨ ਆਇਆ ਮੈਨੂੰ ਲੇਟ, ਤੇ ਕੋਸ਼ਿਸ਼ ਕਰਾਂਗੇ ਉਹਦੇ birthday 'ਤੇ ਪਹੁੰਚਣ ਦੀ, ਤੇ ਪੂਰੀ ਫੁੱਲ ਕੋਸ਼ਿਸ਼ ਕਰਾਂਗੇ ਜੇ ਪਹੁੰਚਿਆ ਗਿਆ ਤਾਂ। ਜੇ ਨਾ ਪਹੁੰਚਿਆ ਗਿਆ ਤਾਂ ਮੈਂ ਸਾਹਿਬਦੀਪ ਦੀ ਡਿਊਟੀ ਲਾਤੀ ਹੈ। ਮੈਂ ਕਿਹਾ ਮੈਨੂੰ ਤੂੰ video ਬਣਾ ਕੇ ਭੇਜ ਦੀ, ਆਪਾਂ ਤੇਰੀ video ਬਲੌਗ ਦੇ ਵਿੱਚ ਅਪਲੋਡ ਕਰ ਦਾਂਗੇ। ਤੇ ਮੇਰੇ ਵੱਲੋਂ ਸਾਹਿਬਦੀਪ ਨੂੰ ਜਨਮ ਦਿਨ ਦੀਆਂ ਬਹੁਤ ਸਾਰੀਆਂ ਵਧਾਈਆਂ, ਚਾਚੇ ਬਲਵਿੰਦਰ ਨੂੰ ਵਧਾਈਆਂ। ਪਰਮਾਤਮਾ ਕਰਕੇ ਜਿਹੜੇ ਆਉਣ ਵਾਲੇ ਦਿਨ ਆ ਸਾਹਿਬਦੀਪ ਵਾਸਤੇ ਬਹੁਤ ਵਧੀਆ ਹੋਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਆਪ ਦਾ ਵੀ ਨਾਮ ਉੱਚਾ ਕਰੇ, ਆਪਦੇ ਪਾਪੇ ਦਾ ਵੀ ਨਾਮ ਉੱਚਾ ਕਰੇ, ਪਿੰਡ ਦਾ ਵੀ ਨਾਮ ਉੱਚਾ ਕਰੇ। ਦੱਬ ਕੇ ਪੜ੍ਹੀ ਸਾਹਿਬਦੀਪ। ਤੇ ਜਿਹੜਾ ਤੇਰਾ ਗਿਫਟ ਹੈ ਉਹ ਪੈਂਡਿੰਗ ਆ ਰਿਹਾ ਜਲਦੀ, ਉਹ ਵੀ ਤੈਨੂੰ ਜ਼ਰੂਰ ਦੇਵਾਂਗੇ। ਤੇ ਇੱਕ ਵਾਰੀ ਹੋਰ ਹੈਪੀ birthday, ਹੱਸਦਾ ਰਹੇ ਵਸਦਾ ਰਹੇ।
ਆ ਕੀ ਆਇਆ ਓਏ?
ਵਾਹ ਬਈ ਵਾਹ, ਬਾਪ ਬੇਟਾ ਪਹੁੰਚ ਗਏ ਇੱਕ ਵਾਰੀ ਕੱਪੜੇ ਪਾ ਕੇ।
ਆ ਗੱਡੀ ਉੱਤੇ ਰੱਖ।
ਕਿਵੇਂ ਆ ਗੁੰਨੂ? ਓਏ ਕਿੱਧਰ ਜਾ ਕੇ ਆਇਆ?
ਹਾਂ ਹੈ।
ਉਹਦੀ video ਬਣਾ ਦੇਣਾ। ਆ ਠੀਕ ਆ ਅੰਕਲ, ਠੀਕ ਆ।
ਦਿਖਾਈ ਮੈਨੂੰ ਕਿੱਥੋਂ ਲਿਆਏ ਆ? ਵੱਜ ਜਾਂਦੀ ਹੁੰਦੀ ਇਹ
ਮੇਰੀ ਪੈਨਸਲ ਆ ਭਰਾ।
ਵੱਜੂਗੀ ਇਹ,
ਗੱਲ ਕਰ ਗੱਲ ਕਰ, video ਬਣਾ ਦੇ।
ਹੈ, ਚੱਲ ਓਏ, ਅੱਖ ਚ ਵੱਜਦੀ ਹੁੰਦੀ
ਨਾ।
ਅੱਖ 'ਚ ਵੱਜੂਗੀ ਇਹ।
ਇਹ। ਆ ਕੱਢ ਦੇਗਾ ਨਾ, ਕਰ ਦੇਗਾ ਤੂੰ ਪੂਰੇ ਨੂੰ, ਫਿਰ ਪੂਰਾ ਨਾ ਆਖਿਆ ਕਰਨਗੇ ਲੋਕ।
ਹਾਂ, ਬੜੀ ਮੈਚਿੰਗ ਕਰੀ ਅੱਜ ਉਹਨਾਂ ਨੇ ਨਿੱਕਰਾਂ ਦੀ ਵੀ ਤੇ ਸ਼ਰਟਾਂ ਦੀ ਵੀ।
ਹੈਂ?
ਅੱਜ ਲੱਗਦੇ ਪਿਆ ਪੁੱਤ ਜਮਾ ਪੂਰੇ ਹਨਾ, ਕੱਪੜੇ ਤਾਂ ਉਹਨਾਂ ਨੇ ਇੱਕੋ ਜਿਹੇ ਪਾ ਰੱਖੇ ਆ।
ਚੱਲ ਨਹਾ ਲਾ ਫਿਰ, ਕਿ ਨਹਾਤਾ ਨੀ?
ਮੈਂ ਨਾ ਨਾ
ਹੈਂ? ਨਹਾ ਲਾ। ਮੈਂ ਕਣਕ ਤੇ ਆ ਤੜਕੇ ਦੇਊਂਗਾ ਮਹਿੰਦਰ ਦਾ, ਚੱਲ ਤੜਕੇ ਦੇ ਦੂੰ।
ਨਾ।
ਤੜਕੇ ਵੰਡੀ ਜਾਊ ਕਣਕ ਤਾਂ।
ਨਾ ਵੱਜੂ ਯਾਰ,
ਚੌੜ ਨਹੀਂ ਹੁੰਦੀ ਇਹ ਗੁੰਨੂ ਜੀ, ਚੌੜ ਨਹੀਂ ਹੁੰਦੀ ਇਹ।
ਅੱਖ ਚ ਵੱਜਦੀ ਹੁੰਦੀ ਹੈ ਤੇ ਅੱਖ ਕੱਢ ਦੂ ਇਹ ਤਾਂ।
ਆਨੇ ਨਹੀਂ ਵਾਲੇ ਜਾਂਦੇ ਨੇ।
ਵਾਲ ਦਿੰਦੇ ਨੂੰ ਗੋਣਾ।
Saabdeep, happy birthday. Happy birthday, happy birthday.